ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਜ਼ੀਮਜੋਤ ਸਿੰਘ ਢਿੱਲੋਂ ਆ ਜੀ।
ਹਾਂਜੀ, ਤੇ ਪੰਜਾਬ ਘੁਲਾੜਾ ਜਿਹੜਾ ਤੁਸੀਂ ਇਸ ਵਾਰ ਕੀ ਲੈ ਕੇ ਆਏ ਪ੍ਰੋਡਕਟ ਜੀ?
ਅਸੀਂ ਜੀ ਗੁੜ, ਸ਼ੱਕਰ ਤੇ ਹਲਦੀ ਲੈ ਕੇ ਆਏ ਹਾਂ ਜੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਤਰੀਕੇ ਨਾਲ ਤਿਆਰ ਹੁੰਦਾ ਜੀ ਇਹ?
ਸਰ, ਸ਼ੱਕਰ ਤੇ ਗੁੜ ਅਸੀਂ ਆਪ ਤਿਆਰ ਕਰਦੇ ਹਾਂ ਤੇ ਗੰਨਾ ਅਸੀਂ ਯੂਪੀ ਤੋਂ ਮੰਗਾਉਂਦੇ ਹਾਂ ਤੇ ਹਲਦੀ ਅਸੀਂ ਆਪ ਹੀ ਖੇਤੀ ਕਰਦੇ ਹਾਂ ਤੇ ਆਪ ਹੀ ਸਾਰੀ ਇਹਦੀ ਪੋਲਿਸ਼ਿੰਗ ਵੀ ਆਪ ਕਰਦੇ ਹਾਂ, ਪਿਹਾਈ ਵੀ ਅਸੀਂ ਆਪ ਕਰਵਾਉਂਦੇ ਹਾਂ।
ਹਾਂਜੀ, ਛੋਟੀ ਉਮਰ 'ਚ ਕਿਵੇਂ ਵਿਚਾਰ ਆਇਆ ਵੀ ਇਸ ਤਰ੍ਹਾਂ ਦਾ ਜਿਹੜਾ ਕਾਰੋਬਾਰ ਖੋਲ੍ਹਿਆ ਜਾਵੇ?
ਸਰ, ਜਿਵੇਂ ਬਹੁਤ ਸਾਰੇ ਬੱਚੇ ਵੀ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਕੇ ਬਾਹਰ ਜਾਣ ਦੀ ਸੋਚ ਰਹੇ ਨੇ, ਅਸੀਂ ਪਰ ਕਦੀ ਵੀ ਇਦਾਂ ਦਾ ਖਿਆਲ ਨਹੀਂ ਰੱਖਿਆ। ਮਤਲਬ ਸਾਨੂੰ ਹੁੰਦਾ ਵੀ ਅਸੀਂ ਆਪਣੇ ਪੰਜਾਬ ਨਾਲ ਜੁੜੇ ਰਹੀਏ। ਪਹਿਲਾਂ ਤਾਂ ਅਸੀਂ ਨੀਟ ਦੀ ਤਿਆਰੀ ਕੀਤੀ ਤੇ ਹੁਣ ਅਸੀਂ ਵੈਟਰਨਰੀ ਕਰ ਰਹੇ ਹਾਂ ਤੇ ਨਾਲ ਨਾਲ ਅਸੀਂ ਜਿਵੇਂ ਦੇਖਿਆ ਵੀ ਰੋਜ਼ ਘੰਟੇ ਦੋ ਘੰਟੇ ਪੜ੍ਹਾਈ ਦੇ ਨਾਲ ਸਾਡਾ ਵਧੀਆ ਚੱਲ ਰਿਹਾ ਵਾ ਤੇ ਵੀਕਐਂਡ ਤੇ ਅਸੀਂ ਸਾਨੂੰ ਫ੍ਰੀ ਹੁੰਦੇ ਹਾਂ, ਮਤਲਬ ਸੈਟਰਡੇ ਸੰਡੇ। ਤੇ ਅਸੀਂ ਘਰ ਦੇ ਨਾਲ ਸਲਾਹ ਕੀਤੀ ਤਾਂ ਉਹ ਕਹਿੰਦੇ ਵੀ ਅਸ- ਵੀ ਅਸੀਂ ਵੀ ਸਲਾਹ ਕਰਕੇ ਵੀ ਘੁਲਾੜਾ ਬਣਾਉਣ ਦੀ ਸੋਚੀ ਵੀ ਜਿਵੇਂ ਰੋਜ਼ ਲੋਕਾਂ ਦੇ ਘਰੇ ਚੀਜ਼ ਹੁੰਦੀ ਆ, ਚੀਜ਼ ਰੋਜ਼ ਵਰਤਦੇ ਆ ਲੋਕ, ਤੇ ਸਾਨੂੰ ਹੁੰਦਾ ਅਸੀਂ ਸ਼ੁੱਧ ਚੀਜ਼ ਦਈਏ। ਅਸੀਂ ਆਪ ਹੈਲਥ ਪੜ੍ਹ ਰਹੇ ਹਾਂ, ਹੈਲਥ ਡਿਪਾਰਟਮੈਂਟ ਦੇ ਵਿੱਚ ਕੱਲ੍ਹ ਨੂੰ ਜਾਵਾਂਗੇ, ਵੈਟਰਨਰੀ ਜਿਵੇਂ ਫੀਲਡ ਦੇ ਵਿੱਚ ਜਾਵਾਂਗੇ, ਸਾਨੂੰ ਹੁੰਦਾ ਅਸੀਂ ਚੰਗੀ ਚੀਜ਼ ਅਸੀਂ ਵੀ ਪ੍ਰੋਵਾਈਡ ਕਰੀਏ, ਕਿਸਾਨਾਂ ਨਾਲ ਅਸੀਂ ਜੁੜੀਏ।
ਇਹ ਹੁੰਦਾ ਕਿ ਡਾਕਟਰ ਬਣ ਕੇ ਇਸ ਕਿੱਤੇ ਦੇ ਨਾਲ ਜੁੜਨਾ ਤਾਂ ਔਖਾ ਹੁੰਦਾ ਹੈ।
ਹਾਂਜੀ, ਪਰ ਘਰ ਦੇ ਪੂਰਾ ਸਹਿਯੋਗ ਦਿੰਦੇ ਨੇ ਜੀ ਇਸ ਦੇ ਵਿੱਚ। ਉਹ ਵੀ ਜਿਵੇਂ ਅੱਜ ਅਸੀਂ ਇੱਥੇ ਆਏ ਨੇ, ਘਰ ਦੇ ਕੱਲ੍ਹ ਮੁਕਤਸਰ ਸਾਹਿਬ ਗਏ ਹੋਏ ਸੀਗੇ। ਅਸੀਂ ਦੋ ਤਿੰਨ ਦਿਨ ਇੱਥੇ ਆ ਗਏ, ਵੀਕਐਂਡ ਸੀਗਾ ਤਾਂ। ਜੇ ਵੀਕਡੇਜ਼ ਹੁੰਦੇ ਤਾਂ ਉਹ ਇੱਥੇ ਆਬਵੀਅਸਲੀ ਆਉਂਦੇ, ਅਸੀਂ ਇੰਨੀ ਛੁੱਟੀ ਵੀ ਨਹੀਂ ਲੈ ਸਕਦੇ ਸੀ ਕਾਲਜ ਦੇ ਵਿੱਚੋਂ।
ਜੀ, ਅੱਗੇ ਇਸ ਬਿਜ਼ਨਸ ਨੂੰ ਕਿਸ ਤਰ੍ਹਾਂ ਵਧਾਓਗੇ ਜੀ?
ਅਸੀਂ ਜੀ ਆਲ ਓਵਰ ਇੰਡੀ ਇੰਡੀਆ ਡਿਲੀਵਰੀ ਕਰਦੇ ਹਾਂ ਤੇ ਸਾ- ਸਾਨੂੰ ਐ ਵੀ ਹਰੇਕ ਬੰਦਾ ਜੇ ਕੋਈ ਚੀਜ਼ ਖਾਂਦਾ ਹੈ, ਚਾਹੇ ਵੀਹ ਤੀਹ ਰੁਪਏ ਮਹਿੰਗੀ ਹੋਵੇ, ਪਰ ਉਹ ਚੰਗੀ ਸ਼ੁੱਧ ਚੀਜ਼ ਖਾਵੇ।
ਠੀਕ।
ਇਹ ਆਪਣੀ ਪਲੇਨ ਸ਼ੱਕਰ ਹੈ ਜੀ।
ਚੱਕ ਕੇ
ਇਹ ਆਪਣੀ ਪਲੇਨ ਸ਼ੱਕਰ ਹੈ ਜੀ, ਜੋ ਕਿ ਆਪਾਂ ਆਪ ਬਣਾਉਂਦੇ ਆ। ਇਹਦੇ ਵਿੱਚ ਕੋਈ ਕਲਰ ਨਹੀਂ ਹੈ। ਜਿਹੜਾ ਸਹੀ ਰੰਗ ਆਉਂਦਾ ਗਾ ਜੀ ਸ਼ੱਕਰ ਦਾ, ਉਹ ਇਹੀ ਹੈ। ਜੇ ਆਪਾਂ ਜਿਹੜੀ ਕਰੀਮ ਹੁੰਦੀ ਆ ਜਾਂ ਲਾਲ ਰੰਗ ਦੀ ਸ਼ੱਕਰ ਹੁੰਦੀ ਆ, ਉਹਦੇ ਵਿੱਚ ਕਲਰ ਪਾਏ ਹੁੰਦੇ ਆ ਜੀ। ਇਹਦੇ ਵਿੱਚ ਆਪਾਂ ਕੋਈ ਕਲਰ, ਕੋਈ ਇਮਲਸੀਫਾਇਰ ਨਹੀਂ ਪਾਉਂਦੇ ਜੀ। ਇਹ ਆਪਣੀ ਹਲਦੀ ਵਾਲੀ ਸ਼ੱਕਰ ਹੈ ਜੀ। ਇਹਦੇ ਵਿੱਚ ਆਪਾਂ ਹਲਦੀ ਮਿਕਸ ਕਰ ਦਿੰਦੇ ਆ, ਜੋ ਕਿ ਆਪਣੇ ਘਰ ਦੀ ਆ ਹਲਦੀ, ਜਿਵੇਂ ਤੁਹਾਨੂੰ ਦੱਸਿਆ ਹੀ ਆ। ਇਹ ਆਪਣਾ ਗੁੜ ਹੈ ਜੀ। ਇਹਦੇ ਵਿੱਚ ਸੁੰਢ, ਸੌਂਫ ਤੇ ਅਜਵਾਇਣ ਆ। ਆਹ ਆਪਣਾ ਅਲਸੀ ਵਾਲਾ ਗੁੜ ਆ ਗਿਆ ਜੀ। ਇਹਦੇ ਵਿੱਚ ਅਲਸੀ ਪਾਈ ਹੋਈ ਆ।
ਬਾਕੀ ਸੋਲਡ ਆਊਟ ਹੋ ਗਏ।
ਇਹ ਇਲਾਇਚੀ ਵਾਲਾ ਜੀ। ਇਹ ਇਹਦੀ ਆਪਾਂ ਸ਼ੇਪ ਵੀ ਸਮਾਲ ਸ਼ੇਪ ਕਰਤੀ ਆ ਜਾਂ ਤਾਂ ਕਿ ਖਾਣ ਦੇ ਵਿੱਚ ਵੀ ਆਸਾਨੀ ਹੋਵੇ ਇਸ ਵਾਸਤੇ। ਇਹ ਆਪਣਾ ਇੱਕ ਔਲੇ ਵਾਲਾ ਜੀ। ਇਹ ਆਪਣਾ ਮੋਸਟਲੀ ਸਾਰਾ ਸੋਲਡ ਆਊਟ ਹੋ ਗਿਆ, ਬਸ ਦੋ ਤਿੰਨ ਪੈਕੇਟ ਹੀ ਬਾਕੀ ਆ। ਇੱਕ ਆਪਣੇ ਕੋਲੇ ਸੀਗਾ ਅ, ਗਿਰੀ ਵਾਲਾ ਸੀਗਾ ਗਿ- ਉਹਦੇ ਵਿੱਚ ਗਿਰੀ ਪਾਈ ਸੀ, ਸੌਂਫ ਪਾਈ ਸੀ, ਇਲਾਇਚੀ ਪਾਈ ਸੀ, ਅਜਵਾਇਣ ਪਾਈ ਸੀ। ਉਹ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਵਧੀਆ ਰਹਿੰਦਾ। ਉਹ ਵੀ ਆਪਣਾ ਸੋਲਡ ਆਊਟ ਹੋ ਗਿਆ, ਉਹ ਮੰਗਵਾਇਆ ਹੋਇਆ, ਕੱਲ੍ਹ ਤੱਕ ਆ ਜੂ। ਹਾਂਜੀ, ਇੱਕ ਜਿਹੜਾ ਆਪਣਾ ਪਲੇਨ ਪਲੇਨ ਗੁੜ ਆ ਜੀ, ਇਹ ਵਾਲਾ, ਇਹ ਇਹ ਜਿਹੜਾ ਆਪਾਂ ਚਾਹ ਦੇ ਵਿੱਚ ਵਰਤਦੇ ਆ। ਇਹ ਆਪਣੀ ਮਤਲਬ ਖਾਸੀਅਤ ਆ, ਚਾਹ ਬਿਲਕੁਲ ਵੀ ਨਹੀਂ ਪੱਟਦੀ, ਨਾਲੇ ਚਾਹ ਗਾੜ੍ਹੀ ਬਣਦੀ ਹੈ ਜੀ। ਇਹ ਚਾਹ ਵਾਸਤੇ ਖਾ ਵੀ ਸਕਦੇ ਆ, ਪਰ ਆਪਾਂ ਮੋਸਟਲੀ ਜਿਹੜਾ ਆਪਾਂ ਚਾਹ ਦੇ ਵਿੱਚ ਵਰਤਦੇ ਆ, ਇਹ ਵਰਤਦੇ ਆ।
ਕਿਸ ਤਰ੍ਹਾਂ ਆਈਡੀਆ ਆਇਆ ਵੀ ਇਹ ਘੁਲਾੜ ਜਿਹੜਾ ਤੁਸੀਂ ਲਾਉਣਾ ਚਾਹੁੰਦੇ? ਨੌਜਵਾਨ ਮੁੰਡੇ ਹੋ, ਨੌਜਵਾਨ ਇਸ ਕਿੱਤੇ ਦੇ ਵਿੱਚ ਪਏ ਨੇ ਇਸ ਵਾਰ।
ਹਾਂਜੀ। ਹਾਂਜੀ, ਇਹ ਅਸੀਂ ਯੂਪੀ ਗਏ ਸੀ ਜੀ। ਅਸੀਂ ਉੱਥੇ ਦੇਖਿਆ ਕੈਮੀਕਲ ਪਾ ਕੇ, ਕਲਰ ਪਾ ਕੇ, ਇਮਲਸੀਫਾਇਰ ਪਾ ਕੇ ਪ- ਮੱਖੀਆਂ ਮੱਛਰਾਂ ਦੇ ਵਿੱਚ ਐਂ ਬਣਾ ਰਹੇ ਸੀ, ਕੋਈ ਸੇਫਟੀ ਪ੍ਰੀਕਾਸ਼ਨ ਨਹੀਂ ਲੈ ਰਹੇ ਸੀ। ਉੱਥੋਂ ਸਾਨੂੰ ਆਈਡੀਆ ਆਇਆ ਵੀ ਆਪਾਂ ਆਪਦੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸਹੀ ਚੀਜ਼ ਖਵਾਈਏ ਤਾਂ ਕਿ ਸਾਰਿਆਂ ਦੀ ਸਿਹਤ ਬਣੀ ਰਹੇ, ਤੇ ਫਿਰ ਉੱਥੋਂ ਆਈਡੀਆ ਆਇਆ ਜੀ, ਅਸੀਂ ਬਣਾਈ।
ਤੁਸੀਂ ਸਟੱਡੀ ਵੀ ਕਰ ਰਹੇ ਹੋ ਨਾਲ ਨਾਲ?
ਹਾਂਜੀ, ਅਸੀਂ ਵੈਟਰਨਰੀ ਸਾਇੰਸ ਕਰ ਰਹੇ ਹਾਂ ਜੀ ਗੜਵਾਸੂ ਦੇ ਵਿੱਚੋਂ। ਉੱਥੋਂ ਅਸੀਂ ਦੋਨੇ ਸੈਕਿੰਡ ਈਅਰ ਦੇ ਸਟੂਡੈਂਟ ਆ, ਪਰ ਅਸੀਂ ਸਾਈਡ ਤੇ ਆਪਦਾ ਇਹ ਬਿਜ਼ਨਸ ਚਲਾਇਆ।
ਪੰਜੀਰੀ ਵਗੈਰਾ ਵੀ, ਪਿੰਨੀਆਂ ਵਗੈਰਾ ਵੀ ਤੁਸੀਂ ਆਰਡਰ?
ਹਾਂਜੀ, ਉਹ ਆਰਡਰ ਤੇ ਬਣਾਉਣੇ ਆ ਜੀ। ਅਮ ਪਿਛਲੇ ਦੋ ਤਿੰਨ ਮਹੀਨੇ ਉਹ ਵੀ ਬਹੁਤ ਚੱਲੀ।
ਕਿਸ ਤਰ੍ਹਾਂ ਦਾ ਜਿਹੜਾ ਰਿਸਪਾਂਸ ਮਿਲ ਰਿਹਾ ਸੀ?
ਰਿਸਪੌਂਸ ਬਹੁਤ ਜ਼ਿਆਦਾ ਵਧੀਆ ਮਿਲ ਰਿਹਾ ਜੀ, ਬਹੁਤ ਜ਼ਿਆਦਾ ਸਪੋਰਟ। ਹਾਂਜੀ।
ਨੌਜਵਾਨ
ਪੰਜ ਛੇ ਤਰ੍ਹਾਂ ਦਾ ਗੁੜ ਸੀਗਾ ਜੀ, ਦੋ ਤਿੰਨ ਤਰ੍ਹਾਂ ਦਾ ਆਲਰੇਡੀ ਸੋਲਡ ਆਊਟ ਹੋ ਗਿਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ, ਨੌਜਵਾਨ ਆਏ ਹੋ ਇਸ ਮੇਲੇ ਦੇ ਉੱਤੇ ਤੇ ਆਪਣਾ ਜਿਹੜਾ ਪ੍ਰੋਡਕਟ ਲੈ ਕੇ ਆਏ ਹੋ?
ਹਾਂਜੀ, ਜਿਵੇਂ ਬਥੇਰੇ ਸਾਡੇ ਤੋਂ ਤਾਂ ਜਿਵੇਂ ਇਸ ਤਰ੍ਹਾਂ ਨੌਜਵਾਨੀਆਂ, ਬਹੁਤ ਵੱਡੇ ਉਮਰ ਦੇ ਲੋਕ ਆਉਂਦੇ ਨੇ, ਸਾਨੂੰ ਬਹੁਤ ਐਕਸਪੀਰੀਅੰਸ ਮਿਲਦਾ। ਉਹ ਚਾਰ ਗੱਲਾਂ ਦੱਸਦੇ ਨੇ ਸਾਡੇ ਪੁਰਾਣੇ, ਜਿਵੇਂ ਮੈਂ ਐਂ ਅਸੀਂ ਗੰਨਾ ਪੀੜਦੇ ਹੁੰਦੇ ਸੀ, ਐਂ ਗੁੜ ਬਣਦਾ ਹੁੰਦਾ ਸੀਗਾ, ਹੁਣ ਮਸ਼ੀਨਾਂ ਆ ਗਈਆਂ, ਜਾਂ ਉਹ ਵੀ ਆਪਣੀ ਰਾਏ ਦਿੰਦੇ ਨੇ, ਜਿਵੇਂ ਕਿਸੇ ਨੇ ਕਿਹਾ ਦੇਸੀ ਖੰਡ ਦੀ ਤੁਸੀਂ ਸ਼ੁਰੂਆਤ ਕਰੋ, ਤਾਂ ਸਾਨੂੰ ਫਿਰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਘੁਲਾੜ ਕਿੱਥੇ ਲਾਇਆ ਜੀ ਤੁਸੀਂ?
ਘੁਲਾੜਾ ਰਾਮਪੁਰਾ ਫੁੱਲ ਬਠਿੰਡੇ ਜੀ।
ਆਹ ਆਪਣਾ ਐਨ ਐਚ ਸੱਤ ਦੇ ਉੱਪਰ ਹੀ ਹੈ ਜੀ, ਬਠਿੰਡਾ ਬਰਨਾਲਾ ਰੋਡ, ਪਿੱਥੋਂ ਵਾਲੇ ਗੇਟ ਦੇ ਬਿਲਕੁਲ ਨਾਲ, ਰਾਮਪੁਰੇ ਤੋਂ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਆ, ਜਦੋਂ ਆਪਾਂ ਤਪੇ ਨੂੰ ਆਉਂਦੇ ਹਾਂ। ਹਾਂਜੀ।
ਨੌਜਵਾਨਾਂ ਨੂੰ ਕੀ ਅਪੀਲ ਹੈ ਜੀ?
ਨੌਜਵਾਨਾਂ ਨੂੰ ਇਹੀ ਅਪੀਲ ਆ ਜੀ ਵੀ ਬਾਹਰ ਦਾ ਜਿਵੇਂ ਰੁਝਾਨ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਸੀ, ਉਹਨੂੰ ਥੋੜਾ ਜਿਹਾ ਘਟਾ ਕੇ ਆਪਾਂ ਆਪਦੇ ਪੰਜਾਬ ਦੇ ਵਿੱਚ ਹੀ ਆਪਾਂ ਆਪਦਾ ਕੰਮ ਆਪ ਵਧਾਈਏ, ਨਾਲੇ ਆਪਦੇ ਕੰਮ ਵਰਗੀ ਤਾਂ ਕੋਈ ਰੀਸ ਨਹੀਂ।
ਇਹ ਬਿਜ਼ਨਸ ਨੂੰ ਅੱਗੇ ਵੀ ਵਧਾਓਗੇ ਤੁਸੀਂ?
ਹਾਂਜੀ ਹਾਂਜੀ ਇਹ ਅਸੀਂ ਸਾਨੂੰ ਚਾਰ ਪੰਜ ਮਹੀਨੇ ਹੋਏ ਸਟਾਰਟ ਕਰੇ ਨੂੰ, ਅਸੀਂ ਇਹਨੂੰ ਬਹੁਤ ਹੀ ਤਾਹਾਂ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ।
ਆਲ ਆਲ ਇੰਡੀਆ ਡਿਲੀਵਰੀ ਦਿੰਦੇ ਹਾਂ ਜੀ ਅਸੀਂ।
ਹਾਂਜੀ।
ਮਾਪਿਆਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ ਜੀ?
ਉਹ ਉਹ ਵੀ ਬਹੁਤ ਵਧੀਆ ਸਹਿਯੋਗ ਦੇ ਰਿਹਾ ਜੀ, ਉਹ ਸਾਨੂੰ ਸਪੋਰਟ ਕਰਦੇ ਆ ਹਰੇਕ ਸਾਡੀ ਮੁਸ਼ਕਿਲ ਦੇ ਵਿੱਚ। ਅਸੀਂ ਇੱਥੇ ਮੇਲਾ ਲਾਇਆ, ਉਹਨਾਂ ਦੀ ਸਪੋਰਟ ਦੇ ਨਾਲ ਹੀ ਅਸੀਂ ਲਾਇਆ।